ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕਤਲਗੜ੍ਹ ਸਾਹਿਬ ਤੋਂ
ਬਾਬੇ ਤੋਂ ਰਿਹਾ ਨਹੀਂ ਗਿਆ।
ਗੁਰਦੁਆਰਾ ਗੜ੍ਹੀ ਸਾਹਿਬ ਦਾ ਰਸਤਾ।
ਬਾਬਾ ਕਿੱਥੇ ਗਿਆ ਉਹ ਪੰਥ ਖਾਲਸਾ ਜਿਹਦੀ ਤੂੰ ਗੱਲਾਂ ਕਰਦਾ ਆ? ਕਹਿੰਦਾ ਬੇਟਾ ਥੋੜਾ ਜਿਹਾ ਟਾਈਮ ਦਿਓ,
ਆਹ ਆਹ
ਮੈਂ ਖਾਲਸੇ ਦੀ ਗੱਲ ਕਰਦਾ। ਬਾਬਾ
ਜੋੜੇ ਪਾ ਲਓ, ਜੁੱਤੀ ਪਾ ਲਓ,
ਕਦੇ ਸੱਪ ਨਿਕਲ ਜੇ ਤੇ ਵਿੱਚ ਨੀਲ ਕੁੱਟੀ ਜਾ।
ਜੁੱਤੀ ਪਾ ਲਓ, ਬੜੀ ਵਾਹਵਾ ਦੂਰ ਹੈ,
ਕਹਿੰਦਾ ਬੇਟਾ ਨਹੀਂ, ਧੀਰਜ ਦੇ ਕੇ ਬਾਬਾ ਜਸਪਤ ਰਾਏ
ਜੁੱਤੀ ਪਾ ਲਓ ਆਪਣੇ ਆਪਣੇ। ਓਹ
ਦਾਲ ਵਾਲੀ ਬਾਲਟੀ ਰੱਖ ਦਿੰਦਾ ਆ, ਰੋਟੀਆਂ ਦਾ ਛਾਪਾ ਰੱਖ ਦਿੰਦਾ ਆ। ਬਾਬੇ ਨੇ ਚੁਸਕੀ ਭਰੀ, ਇੱਕ ਹਿੱਚਕੀ ਲਈ, ਕਹਿਣ ਲੱਗੇ ਨਵਾਬ ਸਾਹਿਬ। ਜਥੇਦਾਰ ਨੇ ਆਖਿਆ ਬਾਬਾ ਕੋਈ ਘਰ ਦੀ ਯਾਦ ਆਈ ਹੈ?
ਗੁਰਦੁਆਰਾ ਕਤਲਗੜ੍ਹ ਸਾਹਿਬ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ।
ਕਹਿੰਦਾ ਨਹੀਂ। ਕਿਸੇ ਨੇ ਉੱਚਾ ਨੀਵਾਂ ਬੋਲਿਆ? ਕਹਿੰਦਾ ਨਹੀਂ। ਕਹਿੰਦਾ ਹੈ ਰੋਸੇ ਦਾ ਕਾਰਨ ਦੱਸ। ਕਹਿੰਦਾ ਖਾਲਸਾ ਜੀ ਪਹਿਲਾਂ ਤੁਸੀਂ ਪ੍ਰਸ਼ਾਦਾ ਪਾਣੀ ਛਕ ਲਵੋ।
ਆ ਜਾਓ। ਇਹ ਵੇ ਰਸਤਾ ਗੁਰਦੁਆਰਾ ਕਤਲਗੜ੍ਹ ਸਾਹਿਬ ਤੋਂ ਚਮਕੌਰ ਦੀ ਗੜ੍ਹੀ ਦਾ, ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਯਾਦਗਾਰੀ ਗੇਟ। ਇਹ ਗੁਰਸਿੱਖ ਭਰਾਵਾਂ ਦੀਆਂ ਦੁਕਾਨਾਂ, ਆਪਣੇ ਰੁਜ਼ਗਾਰ ਗੁਰੂ ਘਰ ਦੇ ਬਾਹਰ। ਗੁਰੂ ਸਾਹਿਬ ਦੀ ਕਿਰਪਾ ਹਰੇਕ ਨੂੰ ਰੁਜ਼ਗਾਰ ਤੇ ਦੋ ਵਕਤ ਦਾ ਪ੍ਰਸ਼ਾਦਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਆ ਪ੍ਰਬੰਧ ਕੀਤਾ ਪਿਆ। ਵਾਹਿਗੁਰੂ ਵਾਹਿਗੁਰੂ। ਇਹ ਯਾਦਗਾਰੀ ਗੇਟ ਸ਼ਹੀਦ ਬਾਬਾ ਸੰਗਤ ਸਿੰਘ ਜੀ। ਇੱਧਰ ਨੂੰ ਜਾਣਾ ਜਾਂ ਪੌੜੀਆਂ ਚੜ੍ਹਨੀਆਂ ਨੇ? ਹਾਂ, ਇਹ ਵੀ ਰਸਤਾ ਠੀਕ ਹੈ। ਜੇ ਪੌੜੀਆਂ ਚੜ੍ਹਨੀਆਂ ਫਿਰ ਪੌੜੀਆਂ ਪੌੜੀਆਂ ਵਾਹਵਾ ਨੇ। ਹੈਂ, ਪੌੜੀਆਂ ਦਾ ਬੜਾ ਔਖਾ ਹੈ।
ਕਰਕੇ ਜਾਓ, ਦਾਨ ਕਰਮ ਵਾਲੇ ਸਰਦਾਰ ਜੀ।
ਹੈਂ? ਆ।
ਹਾਂ, ਮੈਂ ਤਾਂ ਪੌੜੀਆਂ ਤਾਂ ਠੀਕ ਵੀ ਨਹੀਂ।
ਇਹ ਵੀ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ, ਗੜ੍ਹੀ ਚਮਕੌਰ ਦੀ।
ਕੋਈ ਨਹੀਂ ਹੋਵੇ ਤੇ ਚੜੇ ਹੀ ਨਹੀਂ ਜਾ ਰਿਹਾ ਫਿਰ ਤੇ।
ਇੱਧਰ ਕਾਰ ਸੇਵਾ ਵਾਲਾ ਡੇਰਾ ਬਾਬਾ ਹਰ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦਾ।
ਕੱਲਾ ਬੰਦਾ ਨਹੀਂ ਕਰਨਾ।
ਨਹੀਂ ਨਹੀਂ, ਇਕੱਲੇ ਬੰਦੇ ਦੀ ਹਿੰਮਤ ਨਹੀਂ ਪੈਂਦੀ।
ਅੱਜ ਵੀ ਮੈਂ ਆਸ਼ੂ ਨੂੰ ਗੁੱਸਾ ਪਾਇਆ ਵੀ ਤੂੰ ਕਹੀ ਜਾਂਦਾ, ਮੈਂ ਮੈਂ ਵੀ ਕਰਵਾਉਂਦਾ ਹੈ।
ਇਹ ਗੁਰਦੁਆਰਾ ਕੱਚੀ ਗੜੀ ਸਾਹਿਬ ਚਮਕੌਰ ਸਾਹਿਬ।
ਕਰਨ ਉਰਾ ਖੋਲ ਦੇ। ਠੰਡਾ ਪਿਆ ਕਰ।
ਇਹ ਵੀ ਗੁਰਦੁਆਰਾ ਕੱਚੀ ਗੜੀ ਸਾਹਿਬ, ਜਿੱਥੇ ਦਸ਼ਮੇਸ਼ ਪਿਤਾ ਨੇ ਸੰਸਾਰ ਦਾ ਅਨੋਖਾ ਯੁੱਧ ਲੜਿਆ। ਦਸ ਲੱਖ ਫੌਜਾਂ ਦੇ ਨਾਲ ਚਾਲੀ ਸਿੰਘ ਭੁੱਖੇ ਭਾਣਿਆਂ ਦਾ ਇੱਥੇ ਯੁੱਧ ਹੋਇਆ ਸੀ। ਇੱਥੋਂ ਹੀ ਗੁਰੂ ਸਾਹਿਬ ਜਥੇ ਬਣਾ ਕੇ ਥੱਲੇ ਭੇਜਦੇ ਸੀ ਯੁੱਧ ਦੇ ਮੈਦਾਨ ਦੇ ਵਿੱਚ। ਇਹ ਗੁਰਦੁਆਰਾ ਗੜ੍ਹੀ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।